ਭਾਰਤ ਵਾਪਸ ਪਰਤਾਇਆ ਹੈ। ਅਟਾਰੀ ਵਾਘਾ ਬਾਰਡਰ ਦੇ ਰਾਹੀਂ ਵਾਪਸ ਪਰਤਿਆ ਹੈ। 20 ਦਿਨਾਂ ਬਾਅਦ ਵਤਨ ਵਾਪਸੀ ਹੋਈ ਹੈ। ਗਲਤੀ ਦੇ ਨਾਲ ਹੁਸੈਨੀਵਾਲਾ ਬਾਰਡਰ ਤੋਂ ਪਾਕਿਸਤਾਨ ਪਹੁੰਚ ਗਿਆ ਸੀ ਤੇ ਹੁਣ ਪਾਕਿਸਤਾਨ ਦੇ ਵੱਲੋਂ ਉਸ ਨੂੰ ਰਿਹਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਬਾਰਡਰ ਸਿਕਿਉਰਿਟੀ ਫੋਰਸਸ ਦਾ ਜਵਾਨ ਭਾਰਤ ਵਾਪਸ ਪਰਤਿਆ। 20 ਦਿਨਾਂ ਬਾਅਦ ਅਟਾਰੀ ਵਾਘਾ ਬਾਰਡਰ ਦੇ ਰਾਹੀਂ ਵਾਪਸੀ ਹੋਈ ਹੈ। ਪਾਕਿਸਤਾਨ ਨੇ ਰਿਹਾ ਕੀਤਾ BSF ਦਾ ਜਵਾਨ। ਹੁਸੈਨੀਵਾਲਾ ਬਾਰਡਰ ਤੋਂ ਗਲਤੀ ਦੇ ਨਾਲ ਪਾਕਿਸਤਾਨ ਪਹੁੰਚਿਆ ਸੀ BSF ਦਾ ਜਵਾਨ। ਫਿਰੋਜ਼ਪੁਰ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਚਲਾ ਗਿਆ ਸੀ ਇਹ ਨੌਜਵਾਨ ਤੇ ਹੁਣ ਵਾਪਸ ਆ ਚੁੱਕਿਆ ਹੈ। 20 ਦਿਨਾਂ ਬਾਅਦ ਪਾਕਿਸਤਾਨ ਨੇ ਇਸ ਨੂੰ ਰਿਹਾ ਕਰ ਦਿੱਤਾ ਹੈ। ਜਵਾਨ ਗਲਤੀ ਦੇ ਨਾਲ ਬਾਰਡਰ ਕ੍ਰਾਸ ਕਰ ਗਿਆ ਸੀ। ਸਹਿਯੋਗੀ ਰਾਜੇਸ਼ ਕਟਾਰੀਆ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਾਣਕਾਰੀ ਹਾਸਲ ਕਰਾਂਗੇ। ਰਾਜੇਸ਼ ਜੀ, ਕੀ ਕੁਝ ਜਾਣਕਾਰੀ ਹੈ?
ਇਹ ਜਵਾਨ ਜਿਹੜਾ ਹੈ, ਇਸ ਦੀ ਨਵੀਂ ਪੋਸਟਿੰਗ ਹੀ ਫਿਰੋਜ਼ਪੁਰ ਬਾਰਡਰ ਤੇ ਹੋਈ ਸੀਗੀ। ਇਸ ਦੀ ਜਿਹੜੀ ਆਪਣੀ ਯੂਨਿਟ ਬਟਾਲੀਅਨ ਸੀਗੀ, ਉਹ ਹਿਮਾਚਲ ਦੇ ਕਾਂਗੜਾ ਦੇ ਵਿੱਚ ਹੋਈ ਸੀਗੀ। ਇਸ ਨੂੰ ਨਹੀਂ ਪਤਾ ਸੀ। ਜਦੋਂ ਗੇਹੂੰ ਕਟੀਚ ਰਿਹਾ ਸੀ, ਕਣਕ ਦੀ ਫਸਲ ਕਟੀਚ ਰਹੀ ਸੀ, ਤੇ ਇਹ ਕਿਸਾਨਾਂ ਦੇ ਨਾਲ ਜਦੋਂ ਕੰਬਾਈਨ ਤੇ ਟਰੈਕਟਰ ਟਰਾਲੀ ਅੰਦਰ ਗਏ ਤੇ ਤਿੰਨ ਗਾਰਡ ਜਿਹੜੇ ਹੈ ਉਹਨਾਂ ਦੇ ਨਾਲ ਅੰਦਰ ਗਏ ਸੀ। ਇੱਕ ਗਾਰਡ ਜਿਹੜਾ ਹੈ ਉਹਨਾਂ ਦੀ ਕੰਬਾਈਨ ਤੇ ਬੈਠ ਗਿਆ ਸੀ, ਇੱਕ ਗਾਰਡ ਜਿਹੜਾ ਟਰੈਕਟਰ ਟਰਾਲੀ ਤੇ ਬੈਠ ਗਿਆ ਸੀ, ਤੇ ਇਸ ਬੰਦਾ ਇਹ ਜਿਹੜਾ ਪੀਕੇ ਸਾਹੂ ਸੀ, ਇਹ ਪੈਦਲ ਖੜਾ ਸੀਗਾ। ਇਸ ਨੂੰ ਨਹੀਂ ਪਤਾ ਸੀ ਥੋੜੀ ਦੂਰੀ ਜਿਹੜੀ ਹੈ ਪਾਕਿਸਤਾਨ ਦੀ ਲਾਈਨ ਕ੍ਰਾਸ, ਟਾਹਲੀ ਦਾ ਪੇੜ ਲੱਗਾ ਸੀ, ਇਹ ਜਾ ਕੇ ਉੱਥੇ ਜਾ ਕੇ ਬੈਠ ਕੇ ਉਧਰ ਉਹਨਾਂ ਵੱਲ ਨਜ਼ਰ ਰੱਖਣ ਲੱਗ ਪਿਆ। ਜਦੋਂ ਅਚਾਨਕ ਹੀ ਪਿੱਛੋਂ ਰੇਂਜਰਸ ਨੇ ਆ ਗਏ ਔਰ ਰੇਂਜਰਸ ਨੇ ਆ ਕੇ ਇਸ ਨੂੰ ਜਿਹੜਾ ਹੈ ਪਕੜ ਲਿੱਤਾ ਔਰ ਇਸ ਦੇ ਹਥਿਆਰ ਜਿਹੜਾ ਆਪਣੇ ਕਬਜ਼ੇ 'ਚ ਲਿੱਤੇ। ਉਸ ਤੋਂ ਬਾਅਦ 3 ਤੋਂ 4 ਮੀਟਿੰਗ BSF ਦੀਆਂ ਜਿਹੜੀਆਂ ਪਾਕਿਸਤਾਨੀ ਰੇਂਜਰਸ ਦੇ ਨਾਲ ਹੁੰਦੀ ਰਹੀਆਂ, ਲੇਕਿਨ ਪਾਕਿਸਤਾਨ ਵਾਲਿਆਂ ਨੇ, ਜੋ ਕਿ ਵੈਸਟ ਬੰਗਾਲ ਤੋਂ ਆਈ ਸੀ, ਉਸਨੇ ਆ ਕੇ BSF ਨਾਲ ਗੱਲਬਾਤ ਕੀਤੀ ਸੀ, ਉਸ ਨੂੰ ਲਿਆਉਣ ਗੱਲ ਕੀਤੀ ਸੀ ਕਿ ਇਸ ਨੂੰ ਵਾਪਸ ਲਿਆਂਦਾ ਜਾਵੇ ਜਿਹੜਾ ਗਲਤੀ ਨਾਲ ਚਲਾ ਗਿਆ ਸੀ, ਲੇਕਿਨ ਕੋਈ ਗੱਲ ਨਹੀਂ ਬਣੀ ਸੀ। ਪਾਕਿਸਤਾਨ ਭਾਰਤ ਦੇ ਵਿੱਚ ਤਣਾਅ ਵੱਧ ਗਿਆ ਪਹਿਲਗਾਮ ਦੇ ਹਮਲੇ ਤੋਂ ਬਾਅਦ। 4 ਦਿਨ ਆਪਣਾ ਜਿਹੜਾ ਆਪਸ ਦੇ ਵਿੱਚ ਫਾਇਰਿੰਗ ਵੀ ਚੱਲਦੀ ਰਹੀ ਹੈ, ਪਾਕਿਸਤਾਨ ਦੇ ਜਿਹੜੇ ਕਈ ਠਿਕਾਣਿਆਂ ਤੇ ਹਮਲੇ ਕੀਤੇ। ਉਸ ਤੋਂ ਬਾਅਦ ਜਦੋਂ DGOM ਦੀ ਬੈਠਕ ਜਿਹੜੀ ਸ਼ੁਰੂ ਹੋਈ ਫੋਨ ਲਾਈਨ ਤੇ, ਉਸ ਤੇ ਭਾਰਤ ਵੱਲੋਂ ਜਿਹੜਾ ਹੈ ਪਾਕਿਸਤਾਨ ਤੇ ਦਬਾਅ ਪਾਇਆ ਗਿਆ ਕਿ ਸਾਡਾ ਜਿਹੜਾ ਭਾਰਤੀ BSF ਦਾ ਜਵਾਨ ਗਲਤੀ ਨਾਲ ਜਿਹੜਾ ਤੁਸੀਂ ਫੜ ਕੇ ਲੈ ਗਏ, ਉਸ ਨੂੰ ਵਾਪਸ ਕੀਤਾ ਜਾਵੇ, ਕਿਉਂਕਿ ਪਾਕਿਸਤਾਨ ਇਸ ਟਾਈਮ ਡਰਿਆ ਹੋਇਆ। ਭਾਰਤ ਨੇ ਜਿਹੜੇ ਹਮਲੇ ਕੀਤੇ, ਪਾਕਿਸਤਾਨ ਦਾ ਕਾਫੀ ਨੁਕਸਾਨ ਜਿਹੜਾ ਬੜਾ ਵੱਡਾ ਹੈ। ਉਸੇ ਦਬਾਅ ਕਰਕੇ ਹੀ ਜਿਹੜਾ ਹੈ ਪੀਕੇ ਸਾਹੂ ਨੂੰ ਜਿਹੜਾ ਪਾਕ ਰੇਂਜਰਾਂ ਵੱਲੋਂ ਹੁਣ ਜਿਹੜਾ ਅਟਾਰੀ ਵਾਘਾ ਬਾਰਡਰ ਦੇ ਉੱਤੇ ਜਿਹੜਾ ਹੈ ਭਾਰਤ ਦੇ ਸਪੁਰਦ ਕੀਤਾ ਗਿਆ ਹੈ। ਜੀ ਜਸਮੀਤ।
ਜੀ ਬਿਲਕੁਲ, 20 ਦਿਨਾਂ ਤੋਂ ਬਾਅਦ ਰਿਹਾਈ ਹੋਈ ਹੈ। ਜਦੋਂ ਪਾਕਿਸਤਾਨੀ ਫੌਜਾਂ ਦੇ ਵੱਲੋਂ, ਰੇਂਜਰਸ ਦੇ ਵੱਲੋਂ ਫੜਿਆ ਗਿਆ ਸੀ, ਕਈ ਤਰ੍ਹਾਂ ਦੀ ਪੁੱਛਗਿੱਛ ਜਿਹੜੀ ਕੀਤੀ ਗਈ ਹੋਏਗੀ, ਕਿ ਇਸ ਨੂੰ ਲੈ ਕੇ ਕੋਈ ਖੁਲਾਸਾ ਕੀਤਾ ਗਿਆ?
ਇਸ ਨੂੰ ਜ਼ਰੂਰ ਆਪਦੇ ਨਾਲ ਲੈ ਕੇ ਜਾਣਗੀਆਂ। ਹਾਲੇ ਜਿਹੜਾ ਹੈ ਇਹ ਪਰਿਵਾਰ ਦੇ ਵਿੱਚ ਵਾਪਸ ਨਹੀਂ ਆਇਆ ਜਾਏ, ਕਿਉਂਕਿ 20 ਦਿਨ ਤੋਂ 20 ਤਰੀਕ 20 ਦਿਨ ਦਾ ਸਮਾਂ ਇਹ ਪਾਕਿਸਤਾਨ ਵਿੱਚ ਕੱਟ ਕੇ ਆਇਆ ਹੈ। ਸੁਰੱਖਿਆ ਏਜੰਸੀਆਂ, BSF ਦੇ ਜਿਹੜੀਆਂ ਏਜੰਸੀ ਹੈਗੀਆਂ ਜਾਂ ਹੋਰ ਕੇਂਦਰ ਦੀਆਂ ਏਜੰਸੀਆਂ ਹੈਗੀਆਂ, ਉਹ ਇਸ ਤੋਂ ਜ਼ਰੂਰ ਪੁੱਛਗਿੱਛ ਕਰਨਗੀਆਂ ਵੀ ਇਸ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ, ਕੀ ਇਸ ਨੂੰ ਮੈਂਟਲੀ ਹਰਾਸਮੈਂਟ ਕੀਤਾ ਗਿਆ, ਕੀ ਇਹਨੂੰ ਟੌਰਚਰ ਕੀਤਾ ਗਿਆ, ਕੀ ਇਸ ਕੋਲੋਂ ਜਾਣਕਾਰੀ ਇਕੱਠੀ ਕੀਤੀ ਗਈ। ਇਹ ਸਾਰਾ ਕੁਝ ਜਿਹੜਾ ਹੈ ਜਿਹੜੀਆਂ ਸੈਂਟਰ ਦੀ ਏਜੰਸੀਆਂ ਹੈਗੀਆਂ ਇਸ ਤੋਂ ਪੁੱਛਗਿੱਛ ਕਰਨਗੇ। ਇਸ ਦਾ ਜਿਹੜਾ ਪਹਿਲਾਂ ਮੈਡੀਕਲ ਵੀ ਕਰਾਇਆ ਜਾਏਗਾ, ਇਸ ਦੀ ਜਾਂਚ ਕੀਤੀ ਚੰਗੀ ਤਰ੍ਹਾਂ, ਇਹਦਾ ਪੂਰਾ ਮੈਡੀਕਲ ਚੈੱਕਅਪ ਕਰਵਾਉਣ ਤੋਂ ਬਾਅਦ ਇਸ ਨੂੰ ਜਿਹੜਾ ਹੈ ਲੈ ਜਾਇਆ ਜਾਏਗਾ। 2, 4, 5 ਦਿਨ ਇਸ ਤੋਂ ਪੁੱਛਗਿੱਛ ਕੀਤੀ ਜਾਏਗੀ। ਉਸ ਤੋਂ ਬਾਅਦ ਜਿਹੜਾ ਹੈ ਇਹ ਆਪਣੀ ਯੂਨਿਟ ਔਰ ਆਪਣੇ ਪਰਿਵਾਰ ਦੇ ਵਿੱਚ ਇਸ ਨੂੰ ਵਾਪਸ ਦਿੱਤਾ ਜਾਏਗਾ, ਕਿਉਂਕਿ 20 ਦਿਨ ਪਾਕਿਸਤਾਨ 'ਚ ਰਿਹਾ, ਪਾਕਿਸਤਾਨ ਵਾਲਿਆਂ ਨੇ ਇਸ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕੀਤਾ, ਇਸ ਨਾਲ ਕੁੱਟਮਾਰ ਕੀਤੀ ਜਾਂ ਇਸ ਤੋਂ ਕੀ ਕੀ ਉਗਲਵਾਇਆ ਉਹਨਾਂ ਨੇ, ਕਿਉਂਕਿ BSF ਦਾ ਜਵਾਨ ਹਮੇਸ਼ਾ ਬਾਰਡਰ ਤੇ ਰਹਿੰਦਾ, ਕੀ ਜਾਣਕਾਰੀ ਇਹਨੇ ਡਰ ਦੇ ਮਾਰੇ ਉਹਨਾਂ ਨਾਲ ਸਾਂਝੀ ਕੀਤੀ, ਉਸ ਜਿਹੜਾ ਹੈ ਸੁਰੱਖਿਆ ਏਜੰਸੀਆਂ ਇਸ ਕੋਲ ਪੁੱਛਗਿੱਛ ਜ਼ਰੂਰ ਕਰਨਗੀਆਂ। ਜੀ ਜਸਮੀਤ।
ਜੀ ਬਿਲਕੁਲ, ਸੁਰੱਖਿਆ ਏਜੰਸੀਆਂ ਦੇ ਵੱਲੋਂ ਵੀ ਪੁੱਛਗਿੱਛ ਕੀਤੀ ਜਾਏਗੀ। 20 ਦਿਨ ਪਾਕਿਸਤਾਨ ਦੇ ਵਿੱਚ ਰਿਹਾ ਹੈ ਨੌਜਵਾਨ, ਜਿਸ ਨੂੰ ਬਮੁਸ਼ਕਲ ਹੁਣ ਛੱਡਿਆ ਗਿਆ। ਛੁਡਵਾਉਣ ਦੇ ਲਈ ਕਿਸ ਤਰ੍ਹਾਂ ਦੀ ਚਾਰਾਜੋਈ ਭਾਰਤ ਦੀ ਤਰਫੋਂ ਕੀਤੀ ਗਈ ਸੀ?
ਦੇਖੋ ਜਸਮੀਤ, ਜਿਹੜੀ ਹੈ ਜਦੋਂ ਜਿਸ ਦਿਨ ਇਸ ਨੂੰ ਪਕੜਿਆ ਗਿਆ ਸੀ ਉਸ ਦਿਨ ਇੱਕ ਪਾਕਿਸਤਾਨ ਦੇ ਨਾਲ BSF ਨੇ ਫਲੈਗ ਮੀਟਿੰਗ ਕੀਤੀ, ਬਾਅਦ ਦੂਸਰੀ ਮੀਟਿੰਗ ਦੇ ਵਿੱਚ ਹੁਸੈਨੀਵਾਲਾ ਬਾਰਡਰ ਤੇ ਰੱਖੀ ਗਈ ਸੀ। ਉਸ ਦੇ ਉੱਪਰ ਜਿਹੜੇ ਹੈ ਸਾਡੇ ਆਲਾ ਅਧਿਕਾਰੀ ਜਿਹੜੇ BSF ਦੇ ਉੱਥੇ ਪਹੁੰਚ ਗਏ ਸੀ, ਲੇਕਿਨ ਬਾਅਦ ਚ ਪਾਕ ਰੇਂਜਰਾਂ ਵੱਲੋਂ ਕੋਈ ਵੀ ਉੱਥੇ ਨਹੀਂ ਆਇਆ ਸੀ। ਉਸ ਤੋਂ ਬਾਅਦ ਤੀਸਰੀ ਮੀਟਿੰਗ ਫਿਰ ਕੀਤੀ ਗਈ, DGP level ਤੱਕ ਜਿਹੜੀ ਹੈ ਗ੍ਰਹਿ ਮੰਤਰਾਲੇ ਤੱਕ ਗੱਲ ਪਹੁੰਚਾਈ ਗਈ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਗਲਤੀ ਨਾਲ ਬੰਦਾ ਜਿਹੜਾ ਸਾਡਾ ਚਲਾ ਗਿਆ ਸੀ, ਪਾਕਿਸਤਾਨ ਉਸ ਨੂੰ ਵਾਪਸ ਨਹੀਂ ਦੇ ਰਿਹਾ। ਬੜੇ ਪ੍ਰਯਾਸ ਹੋਏ ਸੀ, ਇਸ ਦੀ ਫੈਮਿਲੀ ਆਈ ਸੀ, ਵਾਈਫ ਆਈ, ਉਹ ਬੜੇ ਦਿਨ ਇੱਥੇ ਫਿਰੋਜ਼ਪੁਰ ਤੇ ਜਲੰਧਰ ਤੇ ਕਾਂਗੜੇ ਤੱਕ ਗਈ, ਚੰਡੀਗੜ੍ਹ ਆਈ, ਚੰਡੀਗੜ੍ਹ ਤੋਂ ਕਾਂਗੜਾ ਗਈ, ਕਾਂਗੜਾ ਤੋਂ ਜਲੰਧਰ IG office frontier ਤੱਕ ਗਈ, ਉਸ ਤੋਂ ਬਾਅਦ ਫਿਰੋਜ਼ਪੁਰ ਵਿੱਚ ਆਈ, ਫਿਰੋਜ਼ਪੁਰ ਤੋਂ ਬਾਅਦ ਜਲਾਲਾਬਾਦ ਤੱਕ ਗਈ, ਲੇਕਿਨ ਉਸ ਨੂੰ ਉਸਦੇ ਹੱਥ ਖਾਲੀ ਰਹੇ, ਕਿਉਂਕਿ ਉਹ ਤਾਂ ਇੱਕ ਫਰਿਆਦ ਹੀ ਕਰ ਸਕਦੀ ਸੀ ਕਿ ਮੇਰੇ ਘਰ ਵਾਲੇ ਨੂੰ ਕਿਸੇ ਤਰੀਕੇ ਵਾਪਸ ਲਿਆਂਦਾ ਜਾਵੇ। BSF ਦੇ ਅਧਿਕਾਰੀਆਂ ਨੇ ਹਾਲਾਂਕਿ ਮੀਡੀਆ ਦੇ ਸਾਹਮਣੇ ਉਸ ਨੂੰ ਨਹੀਂ ਲੱਗਣ ਦਿੱਤਾ, ਲੇਕਿਨ ਉਹ ਇਹੀ ਲਗਾਤਾਰ ਕਹੀ ਸਾਡੇ ਪ੍ਰਯਾਸ ਜਾਰੀ, ਉਸ ਨੂੰ ਜਲਦ ਤੋਂ ਜਲਦ ਜਿਹੜਾ ਹੈ ਜੀ ਵਾਪਸ ਲੈ ਕੇ ਆਵਾਂਗੇ। ਉਹ ਇਸੇ ਉਮੀਦ ਦੇ ਵਿੱਚ ਉਹ ਵਾਪਸ ਘਰ ਚਲੀ ਗਈ ਕਿ ਜਦੋਂ ਚਲੋ ਹੁਣ ਆਏਗਾ, ਕਿਉਂਕਿ ਪਾਕਿਸਤਾਨ ਦੇ ਹੱਥ ਦੇ ਵਿੱਚ ਹੈਗਾ। ਅਗਰ ਇੰਡੀਆ ਦੇ ਵਿੱਚ ਹੁੰਦਾ ਤਾਂ ਫਿਰ ਵੀ ਕੋਈ ਨਾ ਪ੍ਰਯਾਸ ਕਰਦੇ, ਲੇਕਿਨ ਜਦੋਂ ਪਾਕਿਸਤਾਨ ਤੇ ਭਾਰਤ ਦੇ ਸੰਬੰਧ ਵਿਗੜੇ ਹੈ ਪਹਿਲਗਾਮ ਹਮਲੇ ਤੋਂ ਬਾਅਦ, ਉਸ ਤੋਂ ਬਾਅਦ ਜਿਹੜੀ ਹੈ ਪਾਕਿਸਤਾਨ ਨੇ ਉਧਰ ਉਹਨਾਂ ਦੇ 9 ਟਿਕਾਣੇ ਤਬਾਹ ਕੀਤੇ, ਉਸ ਤੋਂ ਬਾਅਦ ਪਾਕਿਸਤਾਨ ਜਿਹੜਾ ਲਗਾਤਾਰ ਇੱਥੇ ਡਰੋਨ ਅਟੈਕ ਫਿਰੋਜ਼ਪੁਰ ਕੀਤੇ, ਸਾਰੇ ਬਾਰਡਰਾਂ ਤੇ ਕੀਤੇ ਹੈ, ਸਾਰੇ ਪੰਜਾਬ ਦੇ ਕਈ ਇਲਾਕੇ 'ਚ ਕੀਤੇ ਹੈ। ਉਸ ਤੋਂ ਬਾਅਦ ਜਦੋਂ ਇੰਡੀਆ ਸ਼ਕਤੀ ਦਿਖਾਈ, ਉਹਨਾਂ ਦੇ ਕਈ ਹੋਰ ਠਿਕਾਣੇ ਨੇਸਤਾਨਾਬੂਦ ਕਰਤੇ, ਉਹਨਾਂ ਦੇ ਕਈ ਏਅਰ ਬੇਸ ਤੇ ਉਹਨਾਂ ਦੇ ਨੇਸਤਾਨਾਬੂਦ ਕਰਤੇ। ਉਸ ਤੋਂ ਬਾਅਦ ਪਾਕਿਸਤਾਨ ਜਿਹੜਾ ਡਰ ਗਿਆ ਹੈ। ਫਿਰ DGOM ਦਾ ਜਿਹੜਾ ਫੋਨ ਭਾਰਤੀ DGOM ਨੂੰ ਆਇਆ, ਉਸ ਤੋਂ ਬਾਅਦ ਜਿਹੜਾ ਹੈ ਯੁੱਧ ਵਿਰਾਮ ਹੋਇਆ। ਉਸ ਤੋਂ ਬਾਅਦ ਪਾਕਿਸਤਾਨ ਕਿਤੇ ਨਾ ਕਿਤੇ ਘਬਰਾ ਗਿਆ। ਉਸੇ ਘਬਰਾਹਟ ਤੋਂ ਬਾਅਦ ਹੀ ਜਦੋਂ ਹੁਣੇ ਚੇਤਾਵਨੀ ਦਿੱਤੀ ਕਿ ਸਾਡਾ ਬੰਦਾ ਜਿਹੜਾ ਨਜਾਇਜ਼ ਤੁਸੀਂ ਫੜਿਆ ਹੋਇਆ, ਪਹਿਲਾਂ ਉਸ ਨੂੰ ਛੱਡੋ। ਉਸ ਦਾ ਹੀ ਇਹ ਨਤੀਜਾ ਹੈ ਕਿ ਜਿਹੜਾ ਇਹ PK Sahu ਨੂੰ ਜਿਹੜੀ ਪਾਕ ਰੇਂਜਰਸ ਨੇ ਭਾਰਤ ਦੇ BSF ਦੇ ਹਵਾਲੇ ਕੀਤਾ ਹੈ। ਜੀ ਜਸਮੀਤ।
ਜੀ, ਫਿਰੋਜ਼ਪੁਰ ਤੋਂ ਇਹ ਜਵਾਨ ਹੈ ਜਿਹੜਾ ਫਿਰੋਜ਼ਪੁਰ ਏਰੀਆ ਤੋਂ ਪਾਕਿਸਤਾਨ ਵੱਲ ਗਲਤੀ ਦੇ ਨਾਲ ਚਲਾ ਗਿਆ ਸੀ, ਪਰ ਰਿਹਾਈ ਹੈ ਜਿਹੜੀ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਹੋਈ ਹੈ, ਉਹ ਵੀ 20 ਦਿਨਾਂ ਦੇ ਬਾਅਦ। ਇਸ ਦਾ ਕਾਰਨ ਜਾਣ ਸਕਦੇ ਹਾਂ ਕਿ ਦੂਸਰੇ ਬਾਰਡਰ ਦੇ ਜ਼ਰੀਏ ਕਿਉਂ?
ਜੀ ਬਿਲਕੁਲ, ਦੱਸਣਾ ਜ਼ਰੂਰੀ ਚਾਹੂੰਗਾ ਕਿਉਂਕਿ ਇਸ ਟਾਈਮ ਜਿਹੜਾ ਹੈ ਹੁਸੈਨੀਵਾਲਾ ਬਾਰਡਰ ਬਿਲਕੁਲ ਬੰਦ ਕੀਤਾ ਹੈ। ਹਾਲਾਂਕਿ ਅਗਰ ਰੇਂਜਰਸ ਚਾਹੁੰਦੇ ਤੇ ਜਿਹੜਾ ਹੈ ਹੁਸੈਨੀਵਾਲਾ ਵੀ ਦਿੱਤਾ ਜਾਣਾ ਸੀ, ਲੇਕਿਨ ਅਟਾਰੀ ਵਾਹਗਾ ਬਾਰਡਰ ਜਿਹੜਾ ਹੈਗਾ ਮੇਨ ਬਾਰਡਰ, ਜਿੱਥੋਂ ਕਿ ਪਾਕਿਸਤਾਨ ਨੂੰ ਜਦੋਂ ਵੀ ਵੀਜ਼ੇ ਲੱਗਦੇ ਨੇ, ਜਿੱਥੋਂ ਯਾਤਰੀ ਵੀ ਜਾਂਦੇ ਜਾਂ ਉਧਰੋਂ ਕੋਈ ਆਉਂਦਾ ਤਾਂ ਇਸੇ ਬਾਰਡਰ ਤੇ ਹੀ ਜਾਂਦਾ।
ਬਿਲਕੁਲ
ਇਹ ਜਿਹੜਾ ਵਾਹਗਾ ਬਾਰਡਰ ਵੱਡਾ ਬਾਰਡਰ ਹੈਗਾ, ਇੱਥੇ ਹੀ ਦੇਣਾ ਉਹਨਾਂ ਨੇ ਸਮਝਿਆ ਤਾਂ ਕਿ ਜਿਹੜਾ ਹੈ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਜਿਹੜਾ ਅਸੀਂ BSF ਦਾ ਜਵਾਨ ਫੜਿਆ ਤੇ ਅਸੀਂ ਭਾਰਤ ਦੇ ਹਵਾਲੇ ਕਰ ਦਿੱਤਾ ਗਿਆ। ਇਸੇ ਗੱਲ ਲਈ ਕਿਉਂਕਿ ਜਿੰਨਾ ਵਪਾਰ ਹੁੰਦਾ ਸੀਗਾ, ਕਿਉਂਕਿ ਹੁਸੈਨੀਵਾਲਾ ਬਾਰਡਰ ਬਿਲਕੁਲ ਬੰਦ ਹੈਗਾ, ਅਗਰ ਫਲੈਗ ਮੀਟਿੰਗ ਤੋਂ ਬਾਅਦ ਉਸ ਨੂੰ ਸੌਂਪਦੇ ਤਾਂ ਫਿਰ ਹੁਸੈਨੀਵਾਲਾ ਦਿੱਤਾ ਜਾਣਾ ਸੀ, ਲੇਕਿਨ ਹੁਣ ਸਰਕਾਰਾਂ ਦੇ ਲੈਵਲ ਤੱਕ ਇਹ ਗੱਲ ਪਹੁੰਚੀ ਤਾਂ ਕਰਕੇ ਉਸ ਨੂੰ ਜਿਹੜਾ ਹੈ ਵਾਹਗਾ ਬਾਰਡਰ ਦੇ ਉੱਪਰ ਜਿਹੜਾ ਹੈ ਭਾਰਤ ਦੇ ਹਵਾਲੇ ਕੀਤਾ ਗਿਆ। ਜੀ ਜਸਮੀਤ।
ਜੀ, ਇੱਕ ਵਾਰ ਫਿਰ ਤੋਂ ਦੱਸ ਦਿਓ ਕਿ ਰਿਹਾਈ ਕਦ ਹੋਈ, ਕਿੰਨੇ ਵਜੇ ਹੋਈ ਔਰ ਜਦੋਂ ਰਿਹਾ ਕਰਵਾ ਕੇ ਇਸ ਫੌਜੀ ਜਵਾਨ ਨੂੰ ਲਿਆਂਦਾ ਗਿਆ ਜੋ ਗਲਤੀ ਦੇ ਨਾਲ ਚਲਾ ਗਿਆ ਸੀ ਪਾਕਿਸਤਾਨ, ਤਾਂ ਦੇਖਣ ਨੂੰ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ?
ਦੇਖੋ, ਕਿਉਂਕਿ ਹੁਣ 20 ਦਿਨ ਇਹ ਪਾਕਿਸਤਾਨ ਦੇ ਅੰਡਰ ਰਿਹਾ, ਉੱਥੇ ਇਸ ਨੂੰ ਕਿਸ ਤਰ੍ਹਾਂ ਦਾ ਖਾਣਾ ਪਾਣੀ ਮਿਲਿਆ, ਕਿਸ ਤਰ੍ਹਾਂ ਇਹਨੂੰ ਟੌਰਚਰ ਕੀਤਾ, ਕੀ ਇਹਦੀ ਸਥਿਤੀ ਹੈ, ਫੋਟੋਆਂ ਜ਼ਰੂਰ ਸਾਂਝੀਆਂ ਕੀਤੀਆਂ ਨੇ। BSF ਨੇ ਜਿਹੜਾ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ। ਇਸ ਤੋਂ ਬਾਅਦ ਇਸ ਦੀ ਮੈਂ ਉਹੀ ਪਹਿਲਾਂ ਕਿਹਾ ਸੀ ਕਿ ਇਸ ਦਾ ਮੈਡੀਕਲ ਟੈਸਟ ਜ਼ਰੂਰ ਕਰਾਏ ਜਾਣਗੇ ਕਿ ਇਸ ਦੀ ਸਿਹਤ ਕੈਸੀ ਹੈ, ਇਹਨੂੰ ਕਿਸੇ ਤਰ੍ਹਾਂ ਦੀ ਕੋਈ ਸੱਟ ਪੇਟ ਤਾਂ ਨਹੀਂ ਲੱਗੀ ਹੋਈ, ਹਰ ਚੀਜ਼ ਇਸ ਦੀ ਜਾਂਚੀ ਜਾਏਗੀ। ਇਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਇਸ ਨਾਲ ਪੁੱਛਗਿੱਛ ਕਰਨਗੀਆਂ। ਪੁੱਛਗਿੱਛ ਕਰਨ ਤੋਂ ਬਾਅਦ, ਕਲੀਅਰ ਹੋਣ ਤੋਂ ਬਾਅਦ ਜਿਹੜਾ ਹੈ ਇੱਥੇ ਜਿਹੜੇ ਇਸ ਦਾ ਪਰਿਵਾਰ ਇਸ ਨੂੰ ਮਿਲ ਸਕਦਾ। ਹਾਲਾਂਕਿ BSF ਵੱਲੋਂ ਜਦੋਂ ਇਹਨੂੰ ਵਾਪਸ ਆਉਣ ਦੀ ਗੱਲ ਹੋ ਗਈ ਸੀ ਤੇ ਇਸ ਦੇ ਪਰਿਵਾਰ ਨੂੰ ਵੀ ਸੂਚਿਤ ਕਰ ਦਿੱਤਾ ਗਿਆ। ਪਰਿਵਾਰ ਵੀ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਹੁਣ ਜਾਂ ਪਹੁੰਚ ਚੁੱਕਾ ਹੋਏਗਾ, ਕਿਉਂਕਿ ਅੱਜ ਹੀ ਸਵੇਰੇ ਸਾਰਾ ਕੁਝ ਤੈਅ, ਅਚਾਨਕ ਹੀ ਜਿਹੜਾ ਇਸ ਨੂੰ ਵਾਹਗਾ ਬਾਰਡਰ ਤੇ ਜਿਹੜਾ ਛੱਡਿਆ ਹੈਗਾ ਕਰੀਬ 11:30 ਸਮਾਂ 11 ਵਜੇ ਦੇ ਕਰੀਬ ਇਸ ਦੀ ਜਿਹੜੀ ਹੈ ਵਾਪਸੀ ਹੋਈ ਹੈ। ਉਸ ਤੋਂ ਬਾਅਦ ਜਿਹੜਾ ਸੁਰੱਖਿਆ ਏਜੰਸੀ ਇਸ ਨੂੰ ਨਾਲ ਲੈ ਕੇ ਆਪਦੇ ਚਲੀਆਂ ਗਈਆਂ ਨੇ। ਬਾਰਡਰ ਦੇ ਉੱਤੇ ਥੋੜੀ ਦੇਰ ਹੀ ਰੋਕਿਆ ਗਿਆ ਇਸ ਨੂੰ, ਪਰ ਉਸ ਤੋਂ ਬਾਅਦ ਉਹ ਨਾਲ ਲੈ ਕੇ ਇਸ ਨੂੰ ਚਲੀਆਂ ਗਈਆਂ। ਇਸ ਦੇ ਪਰਿਵਾਰ ਵੀ ਜਿਹੜਾ ਵੈਸਟ ਬੰਗਾਲ ਤੋਂ ਆ ਰਿਹਾ ਹੋਣਾ ਜਾਂ ਆ ਚੁੱਕਾ ਹੋਣਾ, ਕਿਉਂਕਿ BSF ਨੇ ਉਹਨਾਂ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਣੀ ਕਿ ਤੁਹਾਡੇ ਜਿਹੜੇ ਹਸਬੈਂਡ ਹੈ ਉਹਨਾਂ ਨੂੰ ਜਿਹੜਾ ਹੈ ਭਾਰਤ ਵਾਪਸ ਲਿਆਂਦਾ ਜਾ ਰਿਹਾ ਹੈ। ਜੀ ਜੀ ਜਸਮੀਤ।
ਜੀ, ਤੁਸੀਂ ਰਜੇਸ਼ ਜੀ ਪਰਿਵਾਰ ਦੀ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਤੁਸੀਂ ਆਖਿਆ ਕਿ ਪਰਿਵਾਰ ਵੀ ਆ ਗਿਆ ਹੋਣਾ, ਪਰਿਵਾਰ ਦੇ ਵਿੱਚ ਕੌਣ-ਕੌਣ ਹੈ? ਕੀ ਤੁਹਾਡੀ ਇਹਨਾਂ 20 ਦਿਨਾਂ ਦੇ ਦੌਰਾਨ ਪਰਿਵਾਰ ਦੇ ਨਾਲ ਗੱਲਬਾਤ ਹੋਈ, ਪਰਿਵਾਰ ਦਾ ਕੀ ਕਹਿਣਾ ਸੀ?
ਵੀ ਇਹਨਾਂ ਦੀ ਵਾਈਫ ਦੇ ਨਾਲ ਫੋਨ ਲਾਈਨ ਤੇ ਗੱਲ ਹੋਈ ਸੀ ਜਿਸ ਦਿਨ ਉਹ ਫਿਰੋਜ਼ਪੁਰ ਆ ਰਹੇ ਸੀ। ਸਾਨੂੰ ਜਿਹੜਾ ਨੰਬਰ ਸ਼ੇਅਰ ਹੋ ਗਿਆ ਸੀ, ਅਸੀਂ ਉਹਨਾਂ ਨੂੰ ਫੋਨ ਤੇ ਗੱਲ ਕੀਤੀ ਸੀ। ਉਹ ਕਹਿ ਰਹੇ ਸੀ ਕਿ ਅਸੀਂ ਜਿਹੜਾ ਹੈ, ਮੈਂ ਕਿ ਅਸੀਂ ਜਦੋਂ ਗੱਲ ਕੀਤੀ ਸੀ ਕਿ ਅਸੀਂ ਤੁਹਾਡੇ ਨਾਲ ਮਿਲਣਾ ਚਾਹੁੰਦੇ ਸੀ, ਉਹ ਕਹਿੰਦੇ ਅਸੀਂ BSF ਦੀ ਗੱਡੀ ਦੇ ਵਿੱਚ ਹੈਗੇ, ਸਾਨੂੰ ਕਿੱਥੇ ਲੈ ਕੇ ਜਾਣੇ ਸਾਨੂੰ ਕੁਝ ਨਹੀਂ ਪਤਾ, ਕਿਉਂਕਿ ਅਸੀਂ ਰਸਤੇ ਨਹੀਂ ਪੰਜਾਬ ਦੇ ਜਾਣਦੇ, ਸਾਨੂੰ BSF ਹੀ ਹਰ ਜਗ੍ਹਾ ਲੈ ਕੇ ਜਾ ਰਹੀ ਹੈ। ਔਰ ਇਸ ਦੀ ਬੀਵੀ ਸੀ, ਔਰ ਇਸ ਟਾਈਮ ਜਿਹੜੀ ਹੈ ਉਹ ਪ੍ਰੈਗਨੈਂਟ ਹੈਗੀ ਸੀਗੀ। ਇਹ ਵੀ ਸਾਨੂੰ ਉਸਨੇ ਦੱਸਿਆ ਕਿ ਮੈਂ ਪ੍ਰੈਗਨੈਂਟ ਹੈਗੀ ਆ, ਮੇਰਾ ਹਸਬੈਂਡ ਹੈਗਾ ਤੇ ਮੈਂ ਜਿਹੜਾ ਹੈ ਇੱਥੇ ਰਿਕੁਐਸਟ ਕਰਨ ਆਈ ਹਾਂ BSF ਦੇ ਆਲਾ ਅਧਿਕਾਰੀਆਂ ਨੂੰ ਕਿ ਜਿਹੜਾ ਮੇਰੇ ਵਾਲੇ ਨੂੰ ਵਾਪਸ ਲਿਆਉਣ।
ਉਸੇ ਉਮੀਦ ਨਾਲ ਪੰਜਾਬ ਦੇ ਵਿੱਚ 4 ਤੋਂ 5 ਦਿਨ ਰਹੀ ਸੀ। 4-5 ਦਿਨ ਤੋਂ ਬਾਅਦ ਜਦੋਂ BSF ਨੇ ਉਸ ਨੂੰ ਆਸ਼ਵਾਸਨ ਦਿੱਤਾ ਕਿ ਜ਼ਰੂਰ ਜਲਦ ਤੋਂ ਜਲਦ ਲਿਆਂਦਾ ਜਾਏਗਾ, ਤੁਸੀਂ ਆਪਦੀ ਸਿਹਤ ਦਾ ਖਿਆਲ ਰੱਖੋ, ਤੁਸੀਂ ਵਾਪਸ ਆਪਣੇ ਘਰ ਚਲੇ ਜਾਓ, ਤੇ ਤਾਂ ਉਸ ਤੋਂ ਬਾਅਦ ਜਿਹੜਾ ਉਹ ਵਾਪਸ ਵੈਸਟ ਬੰਗਾਲ ਚਲੀ ਗਈ ਸੀ। ਹੁਣ ਜਿਹੜਾ ਲੱਗਦਾ ਕਿ BSF ਨੇ ਜ਼ਰੂਰ ਬੁਲਾਇਆ ਹੋਣਾ ਉਹਨਾਂ ਨੂੰ ਕਿ ਜਿਹੜੇ ਤੁਹਾਡੇ ਹਸਬੈਂਡ ਵਾਪਸ ਆ ਰਹੇ ਆ, ਉਹਨਾਂ ਨੂੰ ਸੂਚਨਾ ਦਿੱਤੀ ਗਈ ਹੋਣੀ ਹੈ, ਉਹ ਆ ਰਹੇ ਹੋਣਗੇ। ਉਸ ਤੋਂ ਬਾਅਦ BSF ਆਪਦੀ ਸਾਰੀ ਫਾਰਮੈਲਿਟੀਜ਼ ਪੂਰੀ ਕਰਨ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਜ਼ਰੂਰ ਮਿਲਵਾਏਗੀ। ਜੀ ਜਸਮੀਤ।
ਕਦ ਤੱਕ ਮੈਡੀਕਲ ਕਰਵਾ ਲਿਆ ਜਾਏਗਾ ਔਰ ਇਸ ਨੂੰ ਲੈ ਕੇ BSF ਕਿਸ ਤਰ੍ਹਾਂ ਦਾ ਬਿਆਨ ਦੇ ਰਹੀ ਹੈ? ਕੋਈ ਅਧਿਕਾਰਤ ਬਿਆਨ BSF ਦੀ ਤਰਫੋਂ ਆਇਆ?
BSF ਨੇ ਇੱਕ ਪ੍ਰੈਸ ਨੋਟ ਜ਼ਰੂਰ ਜਾਰੀ ਕੀਤਾ ਹੈ, ਜਿਸ ਦੇ ਨਾਲ ਇਸ ਦੀ ਫੋਟੋ ਵੀ ਹੈਗੀ ਕਿ ਇਸ ਨੂੰ ਜਿਹੜਾ ਹੈ ਬਿਲਕੁਲ ਵਾਪਸ ਅਸੀਂ ਲੈ ਆਏ ਹਾਂ, ਸਕੁਸ਼ਲ ਆਪਦੇ ਘਰ ਵਾਪਸੀ, ਯਾਨੀ ਕਿ ਜਿਹੜਾ ਭਾਰਤ ਦੇ ਵਿੱਚ ਵਾਪਸ ਆ ਗਿਆ। ਇਸ ਤੋਂ ਬਾਅਦ BSF ਕੋਈ ਪ੍ਰੈਸ ਕਾਨਫਰੰਸ ਕਰਦੀ ਹੈ ਜਾਂ ਕੁਛ, ਇਹ ਹਜੇ ਦੇਖਣਾ ਹੈ ਕਿ BSF ਦੇ ਆਲਾ ਅਧਿਕਾਰੀ ਕਿਸ ਤਰ੍ਹਾਂ ਕੋਸ਼ਿਸ਼ ਕਰਦੇ ਨੇ ਕਿ ਕੀ ਦੱਸਿਆ ਜਾਏਗਾ, ਕੋਈ ਪ੍ਰੈਸ ਕਾਨਫਰੰਸ ਕਰਦੇ ਹੈ ਜਾਂ ਕੋਈ ਮੀਡੀਆ ਲਈ ਕੁਛ ਆਪਦਾ ਵੱਖਰੀ ਇੱਕ ਬਾਈਟ ਕਰਕੇ ਭੇਜਣਗੇ। ਇਹ ਜਿਹੜਾ ਹੈ ਥੋੜੀ ਦੇਰ ਬਾਅਦ ਪਤਾ ਲੱਗੇਗਾ, ਕਿਉਂਕਿ ਹੱਲੇ ਹੁਣੇ ਹੁਣੇ ਆਏ ਜਿਹੜੇ ਹੈ ਅਧਿਕਾਰੀ ਜਿਹੜੇ ਮੌਜੂਦ ਹੋਏ ਨੇ ਉੱਥੇ, ਉਹ ਜ਼ਰੂਰ ਕੋਈ ਨਾ ਕੋਈ ਆਪਸ ਵਿੱਚ ਮੀਟਿੰਗ ਕਰ ਰਹੇ ਹੋਣੇ। ਇਹ ਥੋੜੀ ਦੇਰ ਬਾਅਦ ਪਤਾ ਲੱਗੇਗਾ ਕਿ BSF ਅਗਲਾ ਕਦਮ ਕੀ ਚੱਕਦੀ ਹੈ। ਜੀ ਜਸਮੀਤ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰਜੇਸ਼ ਜੀ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤਾਂ BSF ਦਾ ਜਵਾਨ ਵਤਨ ਵਾਪਸ ਪਰਤ ਆਇਆ, 20 ਦਿਨਾਂ ਬਾਅਦ ਅਟਾਰੀ ਵਾਘਾ ਬਾਰਡਰ ਦੇ ਰਾਹੀਂ ਵਾਪਸੀ ਹੋਈ ਹੈ। ਪਾਕਿਸਤਾਨ ਨੇ BSF ਦਾ ਜਵਾਨ ਰਿਹਾ ਕਰ ਦਿੱਤਾ ਹੈ।